ਹਾਂਜੀ ਸੰਗਤ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੈਂ ਜੁਝਾਰ ਸਿੰਘ, ਤੁਸੀਂ ਆਪਣੇ ਚੈਨਲ ਤੇ ApnaPunjab794 ਤੇ ਵੇਖ ਰਹੇ ਹੋ। ਅੱਜ ਅਸੀਂ ਪਹੁੰਚੇ ਹਾਂ ਗੁਰਦੁਆਰਾ ਸ੍ਰੀ ਹੰਸਾਲੀ ਸਾਹਿਬ, ਜੋ ਕਿ ਸੰਤ ਮਹਾਂਪੁਰਸ਼ ਹੰਸਾਲੀ ਵਾਲਿਆਂ ਦਾ ਤਪ ਸਥਾਨ ਆ। ਇਸ ਸਥਾਨ ਤੇ ਅੱਜ ਅਸੀਂ ਪਹੁੰਚੇ ਹਾਂ ਤੇ ਤੁਹਾਨੂੰ ਦਿਖਾਵਾਂਗੇ, ਜਿੱਥੇ ਅੱਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪਹੁੰਚ ਕੇ ਸੰਗਤ ਨਤਮਸਤਕ ਹੋ ਰਹੀ ਆ, ਦੇ ਜਨਮ ਦਿਹਾੜੇ ਤੇ ਪਹੁੰਚ ਰਹੀ ਆ ਸੰਗਤ ਹਜ਼ਾਰਾਂ ਦੀ ਗਿਣਤੀ ਦੇ ਵਿੱਚ। ਆ ਦੇਖੋ ਤੁਸੀਂ, ਗੱਡੀਆਂ ਕਾਰਾਂ ਦੇ ਵਿੱਚ ਲੋਕ ਆ ਰਹੇ ਨੇ, ਸੰਗਤਾਂ ਪਹੁੰਚ ਰਹੀਆਂ ਨੇ ਦੂਰੋਂ ਦੂਰੋਂ ਆ ਕੇ ਨਤਮਸਤਕ ਹੋਣ ਦੇ ਲਈ। ਹਾਂਜੀ, ਬਾਬਾ ਜੀ ਦਾ ਅੱਜ ਜਨਮ ਦਿਹਾੜਾ, ਜਿੱਥੇ ਕਿ ਅਸੀਂ ਅੱਜ ਪਹੁੰਚੇ ਹੋਏ ਹਾਂ ਹੰਸਾਲੀ ਸਾਹਿਬ। ਆਜੋ ਫਿਰ ਦਰਸ਼ਨ ਕਰਾਈਏ ਜੀ। ਆਹ ਤੁਸੀਂ ਵੇਖ ਸਕਦੇ ਹੋ ਆਲੇ ਦੁਆਲੇ ਗੱਡੀਆਂ ਦਾ ਇਕੱਠ। ਆਹ ਤੁਸੀਂ ਵੇਖ ਸਕਦੇ ਹੋ ਕਿੰਨਾ ਰਸ਼ ਦੇ ਵਿੱਚ ਗੱਡੀਆਂ ਕਾਰਾਂ ਪਹੁੰਚ ਰਹੀਆਂ ਨੇ। ਆਲੇ ਦੁਆਲੇ ਦਿਖਾਓ ਜੀ, ਆਣਾ ਵਿਊ ਆਲੇ ਦੁਆਲੇ ਦਾ ਦਿਖਾਓ ਆਪਣੇ ਕੈਮਰੇ ਦੇ ਵਿੱਚ। ਹਾਂਜੀ, ਦੇਖ ਸਕਦੇ ਹੋ ਤੁਸੀਂ। ਤੇ ਅੱਜ ਨਾ ਇਸ ਜਗ੍ਹਾ ਤੇ ਦੂਰੋਂ ਦੂਰੋਂ ਲੋਕ ਦੁਨੀਆ ਨਤਮਸਤਕ ਹੋ ਰਹੀ ਆ ਕੇ ਬਾਬਾ ਹੰਸਾਲੀ ਸਾਹਿਬ ਜੀ ਦਾ, ਜਿਹੜਾ ਕਿ ਤਪ ਸਥਾਨ ਆ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਦਾ। ਹਾਂਜੀ, ਆਜੋ ਦਿਖਾਈਏ ਫਿਰ। ਇਸ ਤਰਫ ਵੀ ਦਿਖਾ ਦਿਓ। ਇਸ ਤਰਫ ਨਾ ਗੱਡੀਆਂ ਲਈ ਪਾਰਕਿੰਗ ਆ, ਜੋ ਕਿ ਗੱਡੀਆਂ ਇਸ ਤਰਫ ਆਪਾਂ ਵੱਡੀਆਂ ਗੱਡੀਆਂ ਵਹੀਕਲ ਲਗਾ ਸਕਦੇ ਆ। ਤੇ ਆ ਜਾਓ ਜੀ ਫਿਰ ਇੱਧਰ ਨੂੰ, ਆਪਾਂ ਅੱਗੇ ਪਹੁੰਚ ਕੇ ਦਿਖਾ ਰਹੇ ਹਾਂ ਜੀ ਇੱਧਰ। ਅੱਗੇ ਆ ਜਾਓ। ਹਾਂਜੀ, ਲੋਕ ਦੇਖ ਸਕਦੇ ਤੁਸੀਂ, ਲੋਕਾਂ ਦੇ ਵਿੱਚ ਕਿੰਨੀ ਸ਼ਰਧਾ ਏ ਤੇ ਕਿੰਨੇ ਤਰ੍ਹਾਂ ਦੇ ਇੱਥੇ ਲੰਗਰ ਲੱਗੇ ਹੋਣਗੇ ਤੇ ਆਪਾਂ ਉਹ ਵੀ ਤੁਹਾਨੂੰ ਦਿਖਾਵਾਂਗੇ ਵੀ। ਆ ਜਾਓ ਜੀ ਅੱਗੇ ਫਿਰ। ਆਹ ਦੇਖੋ ਜੀ, ਸ਼ਾਮ ਦਾ ਸਮਾਂ ਹੋ ਚੁੱਕਿਆ ਏ ਤੇ ਭਾਰੀ ਇਕੱਠ, ਸੰਗਤ ਦਾ ਭਾਰੀ ਇਕੱਠ ਤੁਸੀਂ ਵੇਖ ਸਕਦੇ ਹੋ। ਆਹ ਦੇਖੋ ਜੀ, ਕਿੰਨੇ ਪ੍ਰਕਾਰ ਦੇ ਇੱਥੇ ਲੰਗਰ ਲੱਗੇ ਹੋਏ ਨੇ ਅੱਜ। ਅੱਗੇ ਆ ਜਾਓ ਜੀ। ਹਾਂਜੀ, ਆਹ ਦੇਖ ਸਕਦੇ ਹੋ ਤੁਸੀਂ, ਇਸ ਜਗ੍ਹਾ ਤੇ ਨਾ ਲੰਗਰ ਲੱਗੇ ਹੋਏ ਨੇ, ਜਿਵੇਂ ਕਿ ਦੁੱਧ ਦੀ, ਇੱਥੇ ਦੁੱਧ ਦਾ ਲੰਗਰ ਲਗਾਇਆ ਗਿਆ ਹੈ। ਆਹ ਦੇਖੋ ਜੀ। ਆਜੋ ਜੀ ਅੱਗੇ ਫਿਰ ਆਪਾਂ ਅੱਗੇ ਵੀ ਦਿਖਾਈਏ। ਮਹਾਂਪੁਰਸ਼ ਦੂਰੋਂ ਦੂਰੋਂ ਆ ਰਹੇ ਨੇ। ਹਾਂਜੀ, ਮਹਾਂਪੁਰਸ਼ਾਂ ਦੇ ਵੀ ਕਰੋ ਜੀ ਦਰਸ਼ਨ। ਬਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਬਾਬਾ ਜੀ, ਆਪਾਂ ਕਿਹੜੀ ਜਗ੍ਹਾ ਤੇ ਆਏ ਹੋ ਬਾਬਾ ਜੀ? ਮਾੜਾ ਜਿਹਾ ਡਿਟੇਲ ਚ ਦੱਸੋਗੇ ਜੀ, ਜਾਣਕਾਰੀ ਥੋੜੀ?
ਆਪ ਜੀ?
ਆਪਣਾ ਚੈਨਲ ApnaPunjab।
Boholpur ਝਨੇੜੀਆਂ ਗੁਰਦੁਆਰਾ ਸੰਤ ਆਸ਼ਰਮ।
ਹਾਂਜੀ।
ਉਹ ਜਗ੍ਹਾ ਤੋਂ ਆਏ ਹਾਂ।
ਅੱਛਾ ਜੀ, ਇਹ ਬਾਬਾ ਜੀ ਅੱਜ ਜਨਮ ਦਿਹਾੜਾ ਹੈ ਨਾ ਜੀ?
ਹਾਂਜੀ, ਹਾਂਜੀ।
ਹਾਂਜੀ ਹਾਂ, ਫਿਰ ਇਸ ਜਗ੍ਹਾ ਤੇ ਤੁਸੀਂ ਦੀਵਾਨ ਵੀ ਸਜਾਏ ਹੋਣਗੇ ਬਾਬਾ ਅੱਛਾ ਜੀ।
ਹਾਂਜੀ, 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 ਹਾਂਜੀ। ਅਸੀਂ ਇਸ ਸਥਾਨ ਦੇ ਨਾਲ ਵੈਸੇ ਤਾਂ ਬਚਪਨ 'ਚੋਂ ਵੀ ਦਰਸ਼ਨ ਕਰਦੇ ਹੁੰਦੇ ਸੀ।
ਹਾਂਜੀ।
ਪਰ 96 ਤੋਂ ਲੈ ਕੇ ਬਾਬਾ ਜੀ ਨੇ ਸਾਹਿਬ ਨੇ ਬਚਨ ਕਰੇ ਸੀ ਵੀ ਬੋਹੜਪੁਰ ਝਨੇੜੀਆਂ ਸਥਾਨ ਤੇ ਗਏ ਸੀ।
ਹਾਂਜੀ।
ਵੀ ਤੁਸੀਂ ਸਾਡੇ ਹੋ, ਤੁਹਾਡੇ ਅੰਦਰ ਸਾਡੇ ਆਉਣਾ ਸੀ, ਤੁਹਾਡੇ ਆਉਂਦੇ ਰਹਿਣਾ। ਫਿਰ ਬਾਬਾ ਜੀ ਨੇ ਇੱਥੇ ਐਤਵਾਰ, ਵੀਰਵਾਰ, ਸੰਗਰਾਂਦ, ਹੌਲੀ ਹੌਲੀ ਦੀਵਾਨ ਪੱਕੇ ਹੀ ਲੈ ਲਏ ਸੀ।
ਅੱਛਾ ਜੀ।
ਹਾਂ, ਐਤਵਾਰ ਵੀ ਪੱਕਾ ਦੀਵਾਨ, ਵੀਰਵਾਰ ਵੀ, ਸੰਗਰਾਂਦ ਵੀ, ਹਰ ਐਤਵਾਰ।
ਹਰ ਐਤਵਾਰ ਆਉਂਦੇ ਹੋ ਬਾਬਾ ਜੀ? ਅੱਛਾ ਜੀ।
ਬਾਬਾ ਜੀ ਨੇ ਪੱਕੇ ਹੀ ਲੈ ਲਏ ਸੀ।
ਅੱਛਾ ਜੀ।
ਇਹ ਬਾਬਾ ਜੀ ਦੀ ਕਿਰਪਾ ਹੈ, ਉਹਨਾਂ ਦੀ ਮਿਹਰ ਹੈ। ਔਰ ਉਹ ਆਪਣੇ ਆਪ ਨੂੰ ਕਦੇ ਜਨਾਉਂਦੇ ਨਹੀਂ ਸੀ। ਉਹ ਕਹਿੰਦੇ ਸੀ ਗੁਰਬਾਣੀ ਪੜ੍ਹੋ, ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੋ, ਗੁਰਬਾਣੀ ਇਹ ਜੱਗ ਵਿੱਚ ਚਾਨਣ ਹੈ।
ਹਾਂਜੀ।
ਜੇ ਮੈਂ ਦੀਵਾਨ ਲਾ ਕੇ ਹਟਦਾ ਸੀ, ਕਈ ਵਾਰੀ ਬੁਲਾ ਲੈਂਦੇ ਸੀ, ਫਿਰ ਸ਼ਬਦ ਦੱਸਣੇ। ਫਿਰ ਬਾਬਾ ਜੀ ਸਾਹਿਬ ਕਹਿੰਦੇ ਹੁੰਦੇ ਸੀ ਵੀ ਇੱਕ ਓੰਕਾਰ ਸਤਿਨਾਮ, ਜੇ ਕੋਈ ਇੰਨਾ ਵੀ ਬਾਣੀ ਪੜ੍ਹੀ ਜਾਏ, ਉਹਦਾ ਵੀ ਭਲਾ ਹੋ ਜਾਏਗਾ, ਗੁਰਬਾਣੀ ਤੋਂ ਵੱਡਾ ਕੋਈ ਮੰਤਰ ਨਹੀਂ।
ਹਾਂਜੀ,
ਬਾਬਾ ਜੀ ਸਾਹਿਬ ਨੇ ਹਮੇਸ਼ਾ ਗੁਰੂ ਨਾਲ ਜੋੜਿਆ, ਗੁਰੂ ਗ੍ਰੰਥ ਸਾਹਿਬ ਨਾਲ ਜੋੜਿਆ। ਤੇ ਜੇ ਵੀ ਸੰਗਤ ਆਉਂਦੀ ਸੀ, ਉਹਨੂੰ ਕਹਿੰਦੇ ਭਾਈ ਬਾਣੀ ਪੜ੍ਹਿਆ ਕਰੋ, ਆਪਣੇ ਪਿੰਡ ਦੇ ਗੁਰਦੁਆਰੇ ਜਾਇਆ ਕਰੋ, ਗੁਰਦੁਆਰਾ ਸਾਹਿਬ ਬਾਣੀ ਪੜ੍ਹਿਆ ਕਰੋ। ਬਸ ਇਹ ਉਪਦੇਸ਼ ਸੀ ਉਹਨਾਂ ਦਾ। ਫਿਰ ਉਹਨਾਂ ਦਾ ਗਊ ਗਰੀਬ ਦੀ ਰੱਖਿਆ, ਬੱਚਿਆਂ ਦੀਆਂ ਪੜ੍ਹਾਈਆਂ, ਹਸਪੀਟਲ, ਕਾਲਜ, ਯੂਨੀਵਰਸਿਟੀਆਂ, ਬੱਚਿਆਂ ਦੀਆਂ ਪੜ੍ਹਾਈਆਂ ਨੂੰ ਬਹੁਤ ਤਰਜੀਹ ਦਿੱਤੀ ਬਾਬਾ ਜੀ ਸਾਹਿਬ ਨੇ। ਹਾਂਜੀ। ਤੇ ਇਹ ਹੋਰ ਹੁਕਮ ਦਾਸ ਅਮਰੀਕ ਸਿੰਘ ਕਹਿ ਲਓ।
ਹਾਂਜੀ।
ਅਸੀਂ ਤਾਂ ਗੁਰੂ ਪੰਥ ਦੇ ਦਾਸ ਹਾਂ।
ਬੋਹੜਪੁਰ ਝਨੇੜੀਆਂ ਨੇ।
ਬੋਹੜਪੁਰ ਝਨੇੜੀਆਂ।
ਜ਼ਿਲ੍ਹਾ ਕਿਹੜਾ ਜੀ?
ਜ਼ਿਲ੍ਹਾ ਪਟਿਆਲਾ।
ਜ਼ਿਲ੍ਹਾ ਪਟਿਆਲਾ।
ਹਾਂਜੀ।
ਹਾਂਜੀ, ਇਹ ਸੰਤ ਮਹਾਂਪੁਰਸ਼ ਨੇ ਅਮਰੀਕ ਸਿੰਘ ਜੀ, ਜੋ ਕਿ ਬਾਬਾ ਜੀ ਬੋਹੜਪੁਰ ਝਨੇੜੀਆਂ ਤੋਂ ਪਹੁੰਚੇ ਹੋਏ ਨੇ। ਅੱਜ ਇਸ ਸਥਾਨ ਤੇ ਇਹਨਾਂ ਨੇ ਵੀ ਬਾਬਾ ਜੀ ਨੇ ਜੋ ਕਿ ਦੀਵਾਨ ਸਜਾਏ ਸਨ ਤੇ ਬਾਬਾ ਜੀ ਨੇ ਬਹੁਤ ਵਧੀਆ ਮੈਸੇਜ ਦਿੱਤਾ ਹੈ ਸਾਰੀ ਸਮੂਹ ਸੰਗਤ ਨੂੰ, ਜੋ ਕਿ ਆਪਣੇ ਨਾਲ ਜੁੜ ਰਹੀ ਆ, ਆਪਣੇ ਚੈਨਲ ਤੇ ਜੁੜ ਰਹੀ ਆ। ਮੈਸੇਜ ਦਿੱਤਾ ਹੈ ਬਹੁਤ ਵਧੀਆ, ਕਿਉਂਕਿ ਜਿਹੜਾ ਕਿ ਉਹਨਾਂ ਦਾ ਅਜੀਤ ਸਿੰਘ ਜੀ ਸੰਤ ਮਹਾਂਪੁਰਸ਼ਾਂ ਦਾ ਅੱਜ ਜਨਮ ਦਿਹਾੜਾ ਹੈ, ਜੋ ਕਿ ਬਾਬਾ ਬ੍ਰਹਮ ਗਿਆਨੀ ਅਜੀਤ ਸਿੰਘ ਹੰਸਾਲੀ ਸਾਹਿਬ ਵਾਲਿਆਂ ਦੇ ਅੱਜ ਅਸੀਂ ਤਪ ਸਥਾਨ ਤੇ ਖੜ੍ਹੇ ਹਾਂ ਤੇ ਉੱਥੇ ਅੱਜ ਬਾਬਾ ਜੀ ਅੱਜ ਸਾਨੂੰ ਮਿਲੇ, ਬਾਬਾ ਅਮਰੀਕ ਸਿੰਘ ਜੀ, ਤੇ ਦਿਲ ਕਰਿਆ ਕਿਉਂ ਨਾ ਇਹਨਾਂ ਦੇ ਦਰਸ਼ਨ ਕਰਾਏ ਜਾਣ ਸੰਗਤ ਨੂੰ ਵੀ। ਅਸੀਂ ਤਾਂ ਮਿਲਦੇ ਰਹਿੰਦੇ ਹਾਂ ਤੇ ਇਹਨਾਂ ਦੀ ਅਪਾਰ ਕਿਰਪਾ ਹੋਵੇ, ਸਾਡੇ ਉੱਪਰ ਤਾਂ ਹੈਗੀ ਆ ਤੇ ਹੋਰ ਸੰਗਤ ਤੇ ਵੀ ਹੋਵੇ। ਤੇ ਸਾਨੂੰ ਅੱਜ ਇੱਕ ਸਿੱਖ ਇਤਿਹਾਸ ਦੇ ਨਾਲ ਜੁੜਨ ਦੀ ਲੋੜ ਆ।
ਜੋੜ ਹੈ।
ਹਾਂਜੀ, ਕਿਤੇ ਨਾ ਕਿਤੇ ਅਸੀਂ ਭੁੱਲਦੇ ਜਾ ਰਹੇ ਹਾਂ। ਸਾਡੀ ਜਿਹੜਾ ਅੱਜ ਵਿਰਸਾ ਨਾ ਸਾਡਾ ਪੰਜਾਬ ਦਾ, ਸਿੱਖ ਇਤਿਹਾਸ ਦਾ, ਸਿੱਖ ਕੌਮ ਦਾ।
ਸਤਿ ਸ਼੍ਰੀ ਅਕਾਲ।
ਅਸੀਂ ਆੜੀ ਸਿੱਖ ਕੌਮ ਤੋਂ ਟੁੱਟਦੇ ਜਾ ਰਹੇ ਹਾਂ। ਸਿੱਖ ਕੌਮ ਦੇ ਨਾਲ ਸਾਡੀ ਜੁੜਨ ਦੀ ਲੋੜ ਆ। ਦੇਖੋ, ਸਾਡੇ ਕੌਮ ਦੇ ਵਿੱਚ ਕਿੰਨੇ ਹੀ ਤਰ੍ਹਾਂ ਦੀਆਂ ਕੁਰਬਾਨੀਆਂ ਹੋਈਆਂ ਨੇ, ਕਿੰਨੇ ਤਰ੍ਹਾਂ ਦੀਆਂ ਕੁਰਬਾਨੀਆਂ ਹੋਈਆਂ ਨੇ। ਇਹ ਦੇਖ ਕੇ ਸਾਨੂੰ ਗੁਰੂ ਵਾਲੇ ਬਣਨਾ ਚਾਹੀਦਾ, ਤਾਂ ਹੀ ਸਾਡੇ ਹਾਂਜੀ ਹਾਂ।
ਪਰ ਕੇ ਨਾਮ ਜਪਣਾ ਚਾਹੀਦਾ ਹੈ। ਸਰਬ ਸਾਂਝੀਵਾਲਤਾ, ਅੰਮ੍ਰਿਤ ਛਕ ਕੇ ਨਾਮ ਜਪੋ, ਬਾਣੀ ਪੜ੍ਹੋ। ਗੁਰੂ ਜੀ ਸਾਨੂੰ ਨਿਮਰਤਾ ਸਿਖਾਉਂਦੇ ਨੇ। ਜਦੋਂ ਅਸੀਂ ਸਭ ਦਾ ਭਲਾ ਮੰਗਾਂਗੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਫਿਰ ਆਪਣਾ ਭਲਾ ਮਹਾਰਾਜ ਜੀ ਆਪ ਹੀ ਕਰ ਦਿੰਦੇ ਨੇ।
ਹਾਂਜੀ ਹਾਂਜੀ, ਗੁਰੂ ਦੇ ਲੜ ਲੱਗ
ਹਾਂ, ਜਿਹੜਾ ਸਿੱਖ ਉਹ ਹੈ ਆਪਣਾ ਜਿਹੜਾ ਛੱਡ ਕੇ ਦੂਏ ਦਾ ਭਲਾ ਕਰਦਾ। ਤੇ ਮਹਾਰਾਜ ਕਹਿੰਦੇ ਆਪਸ ਕੋ ਜੋ ਜਾਣਾ ਨੀਚਾ ਸੋ ਗਣੀਐ ਸਭ ਤੇ ਉੱਚਾ, ਉਹ ਸਾਰਿਆਂ ਤੋਂ ਉੱਚਾ। ਠੀਕ ਹੈ ਜੀ।
ਕਦੇ ਬਾਬਾ ਜੀ ਟਾਈਮ ਕੱਢ ਕੇ ਆਵਾਂਗੇ ਤੁਹਾਡੇ ਉਸ ਸਥਾਨ ਤੇ, ਜਿਸ ਜਗ੍ਹਾ ਤੇ ਬਾਬਾ ਜੀ ਕਿਰਪਾ।
ਮਹਾਰਾਜ ਜੀ ਕਰਨਗੇ।
ਹਾਂਜੀ ਹਾਂ,
ਸਭ ਬਾਬਾ ਜੀ ਸਾਹਿਬ ਨੇ ਕਿਰਪਾ ਕਰਨੀ।
ਬਾਬਾ ਇਹ ਬੌੜਪੁਰ ਝੰਡੇਰੀਆਂ ਕਦੇ ਪਹੁੰਚਾਂਗੇ ਉਸ ਸਥਾਨ ਤੇ, ਜਿਸ ਸਥਾਨ ਤੇ ਬਾਬਾ ਜੀ ਲਗਾਉਂਦੇ ਰਹਿੰਦੇ ਨੇ ਦੀਵਾਨ, ਹੈ ਨਾ ਜੀ?
ਹਾਂਜੀ ਹਾਂਜੀ।
ਹਾਂ, ਚੰਗਾ ਜੀ ਬਾਬਾ ਜੀ, ਬਹੁਤ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਠੀਕ ਹੈ ਜੀ, ਬਹੁਤ ਵਧੀਆ ਤੁਹਾਨੂੰ ਬਾਬਾ ਜੀ ਨੇ ਮੈਸੇਜ ਦਿੱਤਾ ਜੀ। ਬਾਬਾ ਇੱਧਰ ਦਿਖਾਉਂਦੇ ਜੀ, ਫਿਰ ਆਪਾਂ ਵੀ ਉਹ ਦਿਖਾ ਦਿਓ ਜੀ ਇੱਧਰ ਹੰਸਾਲੀ ਸਾਹਿਬ। ਹਾਂਜੀ, ਪਹੁੰਚੇ ਹੋਏ ਹਾਂ ਹੰਸਾਲੀ ਸਾਹਿਬ ਤੇ ਇਸ ਜਗ੍ਹਾ ਤੇ ਨਾ ਪਹੁੰਚੇ ਹੋਏ ਹਾਂ ਹੰਸਾਲੀ ਸਾਹਿਬ ਤਪ ਸਥਾਨ ਤੇ ਬਾਬਾ ਜੀ ਦੇ। ਤੇ ਤੁਸੀਂ ਵੇਖ ਸਕਦੇ ਹੋ ਸੰਗਤਾਂ ਵਿੱਚ ਸਰਧਾ। ਸਤਿਨਾਮ। ਹਾਂਜੀ, ਗੁਰਦੁਆਰਾ ਸ੍ਰੀ ਹੰਸਾਲੀ ਸਾਹਿਬ, ਜਿੱਥੇ ਕਿ ਬਾਬਾ ਹੰਸਾਲੀ ਸਾਹਿਬ ਵਾਲਿਆਂ ਦਾ ਤਪ ਸਥਾਨ ਆ, ਉਸ ਜਗ੍ਹਾ ਤੇ ਅੱਜ ਅਸੀਂ ਪਹੁੰਚੇ ਹੋਏ ਹਾਂ ਤੇ ਕਰਵਾਉਂਦੇ ਹਾਂ ਦਰਸ਼ਨ ਗੁਰਦੁਆਰਾ ਸ੍ਰੀ ਹੰਸਾਲੀ ਸਾਹਿਬ ਜੀ ਦੇ, ਜਿਸ ਜਗ੍ਹਾ ਤੇ ਅੱਜ ਦੀਵਾਨ ਵੀ ਸਜਾਏ ਗਏ ਨਾ। ਤੁਸੀਂ ਵੇਖ ਸਕਦੇ ਹੋ, ਕਰੋ ਜੀ ਦਰਸ਼ਨ ਗੁਰਦੁਆਰਾ ਸ੍ਰੀ ਹੰਸਾਲੀ ਸਾਹਿਬ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਆਦਿ ਸੱਚ ਜੁਗਾਦਿ ਸੱਚ ਨਾਨਕ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਹਾਂਜੀ, ਕਰੋ ਜੀ ਦਰਸ਼ਨ ਇਸ ਸਥਾਨ ਤੇ। ਦੇਖੋ ਜੀ, ਜਿਹੜਾ ਕਿ ਦੀਵਾਨ ਹਾਲ ਆ, ਬਹੁਤ ਹੀ ਸੋਹਣਾ ਤਿਆਰ ਕੀਤਾ ਗਿਆ ਹੈ। ਤੁਸੀਂ ਵੇਖ ਸਕਦੇ ਹੋ ਇਸ ਦੀ ਸਜਾਵਟ, ਲੁੱਕ ਕਿੰਨੀ ਸੋਹਣੀ ਆ ਦੀਵਾਨ ਹਾਲ ਦੀ, ਜੋ ਕਿ ਇਹ ਹੰਸਾਲੀ ਸਾਹਿਬ ਆ। ਤੇ ਸੰਗਤਾਂ ਤੁਸੀਂ ਵੇਖ ਸਕਦੇ ਹੋ ਬਹੁਤ ਹੀ ਸ਼ਰਧਾ ਦੇ ਨਾਲ ਦੀਵਾਨ ਸੁਣ ਰਹੀਆਂ ਹਨ। ਦੇਖੋ ਜੀ, ਸੇਵਾਦਾਰ ਸੇਵਾ ਕਰ ਰਹੇ ਨੇ।
ਹਾਂਜੀ, ਵੀਰ ਹੋਣੀ ਸੇਵਾ ਕਰ ਰਹੇ ਨੇ ਵੀਰ ਜੀ ਇਸ ਜਗ੍ਹਾ ਤੇ। ਸੇਵਾ ਵਾਹਿਗੁਰੂ ਜੀ ਉਹਨਾਂ ਦੀ ਲੇਖੇ ਲਾਵੇ। ਸੰਗਤਾਂ ਦੇ ਤੁਸੀਂ ਇਸ ਸਮੇਂ ਕਰ ਰਹੇ ਹੋ ਦਰਸ਼ਨ। ਪਹੁੰਚੇ ਹੋਏ ਹਾਂ ਜੀ ਅੱਜ ਹੰਸਾਲੀ ਸਾਹਿਬ, ਜਿਸ ਜਗ੍ਹਾ ਤੇ ਮਹਾਰਾਜ ਪ੍ਰਕਾਸ਼ ਕਰਾਇਆ ਹੋਇਆ। ਕਰੋ ਜੀ ਦਰਸ਼ਨ ਮਹਾਰਾਜ ਜੀ ਦੇ, ਸ੍ਰੀ ਗੁਰੂ ਗ੍ਰੰਥ ਸਾਹਿਬ, ਜੋ ਕਿ ਸਭ ਦੇ ਗੁਰੂ ਨੇ। ਕਰੋ ਜੀ ਦਰਸ਼ਨ ਤੇ ਉਹਨਾਂ ਸੰਗਤਾਂ ਦੇ, ਰੱਬੀ ਰੂਹਾਂ ਦੇ, ਜੋ ਕਿ ਇਸ ਜਗ੍ਹਾ ਤੇ ਦੂਰੋਂ ਦੂਰੋਂ ਨੇੜਿਓਂ ਆ ਕੇ ਪਹੁੰਚ ਕੇ ਨਤਮਸਤਕ ਹੋ ਰਹੀ ਆ। ਕਰੋ ਜੀ ਸੰਗਤਾਂ ਦੇ ਵੀ ਦਰਸ਼ਨ। ਇਹ ਉਹ ਰੱਬੀ ਰੂਹਾਂ ਨੇ ਜੋ ਕਿ ਨਤਮਸਤਕ ਹੋ ਰਹੀਆਂ ਨੇ। ਅੱਜ ਹੰਸਾਲੀ ਸਾਹਿਬ ਪਹੁੰਚ ਕੇ, ਗੁਰਦੁਆਰਾ ਹੰਸਾਲੀ ਸਾਹਿਬ ਤਪ ਸਥਾਨ ਹੈ, ਜੋ ਕਿ ਬਾਬਾ ਸੰਤ ਬਾਬਾ ਬ੍ਰਹਮ ਗਿਆਨੀ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਦਾ, ਜਿਨ੍ਹਾਂ ਨੇ ਇੱਥੇ ਤਪ ਕੀਤਾ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਨੇ, ਤੇ ਉਹਨਾਂ ਦਾ ਅੱਜ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ ਬੜੀ ਧੂਮ-ਧਾਮ ਦੇ ਨਾਲ। ਤੇ ਇਸ ਜਗ੍ਹਾ ਤੇ ਅੱਜ ਦੀਵਾਨ ਵੀ ਸਜਾਏ ਜਾ ਰਹੇ ਹਨ ਤੇ ਇਸ ਜਗ੍ਹਾ ਤੇ ਅੱਜ ਮਹਾਰਾਜ ਪ੍ਰਕਾਸ਼ ਹੋਇਆ, ਤੁਸੀਂ ਵੇਖ ਸਕਦੇ ਹੋ। ਕਰੋ ਜੀ ਦਰਸ਼ਨ।